ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਲਾਈਨਿੰਗ ਵਾਲੇ ਸੂਟ ਤੇ ਆਪਾਂ ਨੂੰ ਤਰਪਾਈ ਕਰਨੀ ਨਾ ਪਵੇ ਤੇ ਆਪਾਂ ਉਹ ਤਰੀਕਾ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਸੀਨ ਲਗਾ ਸਕਦੇ ਹਾਂ ਮਸ਼ੀਨ ਦੇ ਨਾਲ ਤੇ ਤਰਪਾਈ ਆਪਾਂ ਨੂੰ ਨਾ ਕਰਨੀ ਪਵੇ, ਵੀ ਥੋੜ੍ਹੀ ਤਰਪਾਈ ਕਰਨੀ ਪਵੇ, ਸਾਰੀ ਚਾਕਾਂ ਤੇ ਘੇਰੇ ਤੇ ਨਾ ਕਰਨੀ ਪਵੇ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆ ਮੈਂ ਕੀਤੀ ਸੀਗੀ ਹੈ ਨਾ, ਜਿਹੜੇ ਪਹਿਲਾਂ ਵੱਡੇ ਵਖੇ ਨਾਲ ਚਾਕ ਫੋਲਡ ਕਰ ਲਈ ਸੀ ਅਤੇ ਹੁਣ ਆਪਾਂ ਦੇਖੋ ਲਾਈਨਿੰਗ ਨੂੰ ਇੱਕ ਸਾਈਡ ਕਰ ਲਾਂਗੇ ਅਤੇ ਕਮੀਜ਼ ਨੂੰ ਇੱਕ ਸਾਈਡ ਕਰ ਲਾਂਗੇ। ਜਿਹੜਾ ਕਮੀਜ਼ ਦਾ ਕੱਪੜਾ ਹੋਊ ਉਹ ਇੱਕ ਬੰਨੇ ਕਰ ਲਾਂਗੇ ਅਤੇ ਲਾਈਨਿੰਗ ਦਾ ਇੱਕ ਬੰਨੇ ਕਰ ਲਾਂਗੇ। ਦੇਖੋ, ਬਚਾ ਲਓ, ਆਪਾਂ ਲਾਈਨਿੰਗ ਨੂੰ ਚੱਕ ਕੇ ਅਤੇ ਇੱਧਰਲੇ ਬੰਨੇ ਕਰ ਲਿਆ ਅਤੇ ਕਮੀਜ਼ ਵਾਲਾ ਕੱਪੜਾ ਇੱਧਰਲੇ ਬੰਨੇ ਕਰ ਲਿਆ। ਇਸ ਤਰੀਕੇ ਨਾਲ ਕਰਕੇ ਅਤੇ ਆਪਾਂ ਹੁਣ ਮੈਂ ਦੁਬਾਰਾ ਤੋਂ ਫੇਰ ਦੱਸਦੀ ਹਾਂ। ਦੇਖੋ, ਇੱਦਾਂ ਚੱਕ ਲੈਣਾ ਆਪਾਂ ਕਮੀਜ਼ ਨੂੰ ਅਤੇ ਲਾਈਨਿੰਗ ਆਪਣੀ ਇੱਕ ਸਾਈਡ ਹੋ ਜੂ ਅਤੇ ਕਮੀਜ਼ ਇੱਕ ਸਾਈਡ ਹੋ ਜੂ ਅਤੇ ਹੁਣ ਆਪਾਂ ਲਗਾਵਾਂਗੇ ਸਿਲਾਈ। ਇਹ 'ਤੇ ਬਰੀਕ ਵਖੇ ਨਾਲ ਲਗਾ ਦਾਂਗੇ ਅਤੇ ਇਹ ਸੀਨ ਉੱਪਰ ਨਹੀਂ ਆਊਗੀ ਅਤੇ ਆਪਾਂ ਨੂੰ ਤਰਪਾਈ ਵੀ ਕਰਨ ਦੀ ਜ਼ਰੂਰਤ ਨਹੀਂ ਪੈਣੀ। ਇਹ ਜਿਹੜੀ ਸਿਲਾਈ ਵੱਜੂਗੀ, ਇਹਦੀ ਜਿਹੜੀ ਸਿਉਣ ਹੋਊਗੀ ਉਹ ਉੱਪਰ ਨਹੀਂ ਦਿਖੂਗੀ ਕਮੀਜ਼ 'ਤੇ। ਅਤੇ ਇਸ ਤਰੀਕੇ ਨਾਲ ਆਪਾਂ ਸਿਲਾਈ ਨੂੰ ਹਿੱਪ ਤੱਕ ਲਗਾ ਲਾਂਗੇ, ਜਿੱਥੇ ਆਪਣਾ ਚਾਕ ਖਤਮ ਹੋ ਜੂ ਹੈ ਨਾ, ਅਤੇ ਉੱਥੋਂ ਤੱਕ ਆਪਾਂ ਸਿਲਾਈ ਲਗਾ ਲਾਂਗੇ। ਅਤੇ ਆਪਾਂ ਬਖੇ ਨੂੰ ਛੋਟਾ ਰੱਖਿਆ, ਛੋਟਾ ਕਰਕੇ ਹੀ ਸਿਲਾਈ ਲਗਾਉਣੀ ਆ। ਜਿੱਥੇ ਆਪਣੀ ਹਿੱਪ ਆ ਜੂਗੀ, ਮਤਲਬ ਕਿ ਚਾਕ ਖਤਮ ਹੋ ਜਾਣਗੇ, ਉੱਥੋਂ ਤੱਕ ਆਪਾਂ ਸਿਲਾਈ ਲਗਾ ਲਾਂਗੇ ਅਤੇ ਕੱਪੜੇ ਨੂੰ ਆਪਾਂ ਚੰਗੇ ਤਰੀਕੇ ਨਾਲ ਸੈੱਟ ਕਰਦੇ ਰਹਾਂਗੇ ਕਿਉਂਕਿ ਵੀ ਵਿੱਚ ਨਾ ਆ ਜੇ। ਦੇਖੋ, ਆਪਾਂ ਸਿਲਾਈ ਲਗਾ ਲਈ ਹੈ, ਤੁਸੀਂ ਦੇਖ ਸਕਦੇ ਹੋ ਲਾਈਨਿੰਗ ਤੱਕ ਆਪਾਂ ਸਿਲਾਈ ਲਗਾ ਲਈ ਆ ਉੱਪਰ ਤੱਕ, ਉੱਪਰ ਸਿਉਣ ਬਿਲਕੁਲ ਨਹੀਂ ਆਈ। ਅਤੇ ਹੁਣ ਆਪਾਂ ਨੀਚੇ ਕਰਾਂਗੇ ਜੀ ਤਰਪਾਈ। ਆਪਾਂ ਨੂੰ ਥੋੜ੍ਹੀ ਤਰਪਾਈ ਕਰਨੀ ਪਊਗੀ, ਬਹੁਤ ਘੱਟ, ਅਤੇ ਨਹੀਂ ਜ਼ਿਆਦਾ ਤਰਪਾਈ ਕਰਨੀ ਪੈਂਦੀ ਹੈ ਅਤੇ ਸਾਰੀ ਧੁਰ ਤੱਕ ਕਰਨੀ ਪੈਂਦੀ ਹੈ। ਤਰਪਾਈ 'ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਸੂਟ 'ਤੇ ਇੰਨਾ ਟਾਈਮ ਨਹੀਂ ਲੱਗਦਾ ਜਿੰਨਾ ਤਰਪਾਈ 'ਤੇ ਲੱਗ ਜਾਂਦਾ। ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇੱਥੇ ਆਪਾਂ ਕਮੀਜ਼ ਰੱਖ ਲਿਆ ਅਤੇ ਇੱਕ ਮੈਂ ਤੁਹਾਨੂੰ ਇੱਦਾਂ ਦੱਸਦੀ ਹਾਂ ਵੀ ਜਦੋਂ ਆਪਣਾ ਹੈਵੀ ਵਰਕ ਵਾਲਾ ਸੂਟ ਹੁੰਦਾ, ਮਤਲਬ ਕਿ ਜ਼ਿਆਦਾ ਸਿੱਪੀ ਸਿਤਾਰੇ ਵਾਲਾ ਸੂਟ ਹੁੰਦਾ, ਉਹ 'ਤੇ ਆਪਣੇ ਚਾਕ ਫੋਲਡ ਨਹੀਂ ਹੁੰਦੇ ਹੁੰਦੇ ਅਤੇ ਉੱਥੇ ਆਪਾਂ ਕਿਵੇਂ ਤਰਪਾਈ ਕਰ ਸਕਦੇ ਹਾਂ, ਕਿਹੜੇ ਤਰੀਕੇ ਨਾਲ, ਹੈ ਨਾ। ਅਤੇ ਕਈ ਵਾਰ ਆਪਣਾ ਪੂਰਾ ਹੈਵੀ ਸੂਟ ਹੁੰਦਾ ਘੇਰੇ ਤੋਂ ਅਤੇ ਉੱਥੇ ਤਰਪਾਈ ਤਰਪਾਈ ਵੇਲੇ ਵੀ ਆਪਾਂ ਜਦੋਂ ਉਹ ਕਰਦੇ ਹਾਂ ਨਾ, ਚਾਕ ਨੂੰ ਫੋਲਡ ਕਰਦੇ ਹਾਂ ਤਾਂ ਸਿਲਾਈ ਵੱਡੇ ਵਖੇ ਨਾਲ ਨਹੀਂ ਲੱਗਦੀ ਕਿਉਂਕਿ ਸਟੋਨ ਟੁੱਟ ਜਾਂਦੇ ਆ। ਅਤੇ ਹੁਣ ਆਪਾਂ ਸੂਈ ਦੇ ਵਿੱਚ ਧਾਗਾ ਪਾ ਲਾਂਗੇ ਅਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਉਦੋਂ ਚਾਕ ਤੁਸੀਂ ਕਿੱਦਾਂ ਫੋਲਡ ਕਰਕੇ ਤਰਪਾਈ ਕਰ ਸਕਦੇ ਹੋ।
ਦੇਖੋ ਜੀ, ਹੁਣ ਆਪਾਂ ਮੈਂ ਤੁਹਾਨੂੰ ਦਿਖਾਈ, ਇਹ ਤਾਂ ਸਿਲਾਈ ਲੱਗੀ ਹੋਈ ਹੈ। ਵੱਡੇ ਵਖੇ ਨਾਲ ਵੀ ਸਿਲਾਈ ਲਗਾ ਕੇ ਆਪਾਂ ਚਾਕਾਂ ਨੂੰ ਫੋਲਡ ਕਰਕੇ ਫਿਰ ਤਰਪਾਈ ਕਰ ਸਕਦੇ ਹਾਂ। ਇੱਕ ਤਰੀਕਾ ਤਾਂ ਇਹ ਹੋ ਗਿਆ ਵੀ ਆਪਾਂ ਵੱਡੇ ਵਖੇ ਨਾਲ ਸਿਲਾਈ ਲਗਾ ਸਕਦੇ ਹਾਂ। ਜੇਕਰ ਤੁਹਾਡੇ ਕਮੀਜ਼ 'ਤੇ ਕੋਈ ਵਰਕ ਵਗੈਰਾ ਨਹੀਂ ਹੈਗਾ ਹੈਵੀ, ਜੇ ਕੋਈ ਮਸ਼ੀਨੀ ਵਰਕ ਵੈਸੇ ਵੀ ਧਾਗੇ ਵਾਲਾ ਗਾ, ਤਾਂ ਆਪਾਂ ਚਾਕ ਨੂੰ ਮਸ਼ੀਨ ਨਾਲ ਫੋਲਡ ਕਰ ਸਕਦੇ ਹਾਂ। ਜੇਕਰ ਤੁਹਾਡਾ ਹੈਵੀ ਵਰਕ ਵਾਲਾ ਸੂਟ ਆ, ਮਤਲਬ ਕਿ ਸਟੋਨਾਂ ਵਗੈਰਾ ਵਾਲਾ, ਤਾਂ ਫਿਰ ਆਪਾਂ ਸੂਈ ਨਾਲ ਹੈ ਨਾ ਚਾਕ ਨੂੰ ਫੋਲਡ ਕਰਾਂਗੇ। ਜਿੱਦਾਂ ਇਹ ਆਪਣਾ ਚਾਕ ਫੋਲਡ ਹੀ ਆ ਅਤੇ ਮੈਂ ਛੋਟੀ ਸੂਈ ਦੇ ਵਿੱਚ ਧਾਗਾ ਪਾਉਂਦੀ ਹਾਂ, ਵੱਡੀ 'ਚ ਮੈਨੂੰ ਐਂ ਲੱਗਿਆ ਵੀ ਜ਼ਿਆਦਾ ਹੋਲ ਜਿਹੇ ਹੋ ਜਾਣਗੇ ਅਤੇ ਸੂਟ ਦੀ ਫਿਨਿਸ਼ਿੰਗ ਖਰਾਬ ਹੋ ਜੂਗੀ। ਇੱਥੇ ਜੀ ਆਪਾਂ ਹੁਣ ਛੋਟੀ ਸੂਈ ਦੇ ਵਿੱਚ ਧਾਗਾ ਪਾਵਾਂਗੇ, ਤਰਪਾਈ ਵਾਲੀ ਸੂਈ ਦੇ ਵਿੱਚ, ਅਤੇ ਆਪਾਂ ਮੋਟੇ-ਮੋਟੇ ਤੋਪੇ ਭਰ ਲੈਣੇ ਆ। ਜਿੱਥੇ ਆਪਾਂ ਚਾਕ ਫੋਲਡ ਕਰਨਾ, ਮਤਲਬ ਕਿ ਚਾਕਾਂ ਨੂੰ ਫੋਲਡ ਕਰਨਾ, ਚਾਕਾਂ ਨੂੰ ਫੋਲਡ ਕਰਕੇ ਮੋਟੇ-ਮੋਟੇ ਤੋਪੇ ਭਰ ਲੈਣੇ ਆ, ਜਦੋਂ ਆਪਣਾ ਜ਼ਿਆਦਾ ਵਰਕ ਵਾਲਾ ਸੂਟ ਹੋਵੇ ਉਦੋਂ। ਜਾਂ ਤੁਸੀਂ ਇੱਥੇ ਲਗਾ ਸਕਦੇ ਹੋ ਪੱਗ ਪਿੰਨ ਹੁੰਦੇ ਆ ਜਿਹੜੇ, ਉਹਨਾਂ ਨੂੰ। ਤੁਸੀਂ ਨਹੀਂ ਆ ਮੋਟੇ-ਮੋਟੇ ਤੋਪੇ ਭਰਨੇ ਤਾਂ ਪੱਗ ਪਿੰਨ ਲਗਾ ਸਕਦੇ ਹੋ। ਅਟੈਚ ਕਰ ਲਓ ਪੱਗ ਪੈਨ ਨਾਲ ਕੱਪੜਾ ਫੋਲਡ ਕਰਕੇ ਚਾਕਾਂ ਵਾਲਾ। ਅਤੇ ਇੱਥੇ ਮੈਂ ਤੋਪੇ ਲਗਾਏ ਆ, ਦੇਖੋ ਮੋਟੇ-ਮੋਟੇ, ਅਤੇ ਇਹਦੇ ਨਾਲ ਆਪਣਾ ਚਾਕ ਫੋਲਡ ਹੋ ਜਾਊਗਾ ਵੀ ਜਿੱਦਾਂ ਇਹ ਚਾਕ ਪਹਿਲੀ ਫੋਲਡ ਹੈ, ਅਤੇ ਜਿਵੇਂ ਆਪਾਂ ਚਾਕ ਨੂੰ ਚੱਕ ਕੇ ਫੋਲਡ ਕਰਨਾ ਹੁੰਦਾ, ਕਿਉਂਕਿ ਇੱਥੇ ਮੈਂ ਪਹਿਲਾਂ ਵੱਡੇ ਵਖੇ ਨਾਲ ਸੀਨ ਮਾਰੀ ਹੋਈ ਹੈ, ਤਾਂ ਕਰਕੇ ਇਹ ਫੋਲਡ ਹੈ। ਅਤੇ ਇਸ ਤਰੀਕੇ ਨਾਲ ਆਪਾਂ ਹੁਣ ਤੁਹਾਨੂੰ ਤਰਪਾਈ ਦੱਸਾਂਗੇ ਵੀ ਤਰਪਾਈ ਕਿੱਦਾਂ ਕਰ ਸਕਦੇ ਹਾਂ, ਵੀ ਫਿਨਿਸ਼ਿੰਗ ਆਵੇ ਆਪਣੀ, ਹੈ ਨਾ, ਪਿੱਛੇ ਧਾਗੇ ਜਿਹੇ ਨਾ ਲੌਂਕਣ। ਦੇਖੋ ਜੀ, ਇੱਥੇ ਆਪਾਂ ਸਟਾਰਟਿੰਗ ਕਰਦੇ ਹੁੰਦੇ ਹਾਂ ਨਾ ਚਾਕ ਦੇ ਨੀਚੇ ਤੋਂ। ਦੇਖੋ, ਇੱਥੇ ਆਪਾਂ ਹੁਣ ਗੱਠ ਦੇ ਲਈ ਧਾਗੇ ਨੂੰ ਲੌਕ ਕਰ ਲਿਆ। ਪਹਿਲਾਂ ਤੁਸੀਂ ਧਾਗੇ ਨੂੰ ਲੌਕ ਕਰਕੇ ਅੰਦਰ ਇਹਦੇ ਗੱਠ ਜਾਵੇ। ਦੇਖੋ, ਬਾਹਰਲੀ ਸਾਈਡ ਗੱਠ ਨਾ ਆਵੇ ਤਾਂ ਹੀ ਆਪਣੀ ਫਿਨਿਸ਼ਿੰਗ ਨਹੀਂ ਆਉਂਦੀ ਵਧੀਆ, ਸੂਟ ਵਧੀਆ ਨਹੀਂ ਲੱਗਦਾ ਫਿਰ, ਵੀ ਐਂ ਜਿਹੇ ਲੱਗਦਾ ਵੀ ਧਾਗੇ ਜਿਹੇ ਲੌਂਕੀ ਜਾਂਦੇ ਆ। ਅੰਦਰਲੇ ਪਾਸੇ ਆਪਾਂ ਗੱਠ ਰੱਖ ਲਈ ਹੈ ਅਤੇ ਇਸ ਤਰੀਕੇ ਨਾਲ ਆਪਾਂ ਚਾਕ ਨੂੰ ਨੀਚੋਂ ਫੋਲਡ ਕਰਾਂਗੇ ਅਤੇ ਥੋੜ੍ਹਾ ਥੋੜ੍ਹਾ ਕੱਪੜਾ ਲਵਾਂਗੇ, ਜ਼ਿਆਦਾ ਕੱਪੜਾ ਨਹੀਂ ਲੈਣਾ, ਦੂਜੀ ਸਾਈਡ ਵਾਲਾ ਕੱਪੜਾ ਪਤਾ ਨਾ ਲੱਗੇ। ਅਤੇ ਆਪਾਂ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਕੱਪੜਾ ਜਿਹਾ ਚੱਕਾਂਗੇ ਅਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਉਹ ਕਰਾਂਗੇ, ਤਰਪਾਈ ਕਰ ਦਾਂਗੇ। ਇੱਥੋਂ ਸਟਾਰਟ ਕਰਤੀ ਆਪਾਂ ਤਰਪਾਈ ਕਰਨੀ। ਤੁਸੀਂ ਦੇਖ ਸਕਦੇ ਹੋ ਵਧੀਆ ਆਪਣੀ ਤਰਪਾਈ ਹੋ ਰਹੀ ਹੈ ਅਤੇ ਮੈਂ ਡਬਲ ਧਾਗੇ ਨਾਲ ਕੀਤੀ ਹੈ, ਤੁਸੀਂ ਸਿੰਗਲ ਧਾਗੇ ਨਾਲ ਵੀ ਕਰ ਸਕਦੇ ਹੋ ਅਤੇ ਡਬਲ ਨਾਲ ਵੀ ਕਰ ਸਕਦੇ ਹੋ। ਡਬਲ ਨਾਲ ਇੱਦਾਂ ਹੋ ਜਾਂਦਾ ਵੀ ਲੰਮਾ ਟਾਈਮ ਚੱਲ ਜਾਂਦੀ ਹੈ ਤਰਪਾਈ ਅਤੇ ਟੁੱਟਦੀ ਵਗੈਰਾ ਨਹੀਂ ਹੈਗੀ। ਸਿੰਗਲ ਥੋੜ੍ਹਾ ਜਿਹਾ ਟੁੱਟ ਜਾਂਦਾ, ਜਲਦੀ ਟੁੱਟ ਜਾਂਦਾ ਧਾਗਾ।
ਤੇ ਹੁਣ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਤਰਪਾਈ ਕਰਨੀ। ਇਹ ਤਾਂ ਦੇਖੋ ਜਮਾ ਨੁੱਕਰ ਤੇ ਹੈ, ਚਾਕ ਨੂੰ ਆਪਾਂ ਕਿੱਦਾਂ ਵੀ ਫੋਲਡ ਕਰਨਾ, ਜਿੱਥੋਂ ਫੋਲਡ ਕਰਕੇ ਨੁੱਕਰ ਤੇ ਆਪਾਂ ਤਰਪਾਈ ਕੀਤੀ ਹੈ। ਦੇਖੋ ਬਾਹਰ ਬਿਲਕੁਲ ਧਾਗੇ ਵਗੈਰਾ ਨਹੀਂ ਦਿਸ ਰਹੇ। ਇਸ ਤਰੀਕੇ ਨਾਲ ਆਪਾਂ ਤਰਪਾਈ ਕਰ ਸਕਦੇ ਹਾਂ। ਤੇ ਹੁਣ ਆਪਾਂ ਅੱਗੇ ਵੀ ਜਲਦੀ ਤਰਪਾਈ ਹੋ ਜੇ ਤੇ ਆਪਾਂ ਸਟਿਚ ਕਈ ਕਈ ਭਰ ਲੈਣੇ ਆ, ਇੱਕ ਸਟਿਚ ਨਹੀਂ ਭਰਨਾ ਤੇ ਆਪਾਂ ਕਈ ਕਈ ਸਟਿਚ ਭਰ ਕੇ ਤਰਪਾਈ ਕਰਨੀ ਆ। ਦੇਖੋ ਜੀ, ਆਪਾਂ ਡਬਲ ਧਾਗਾ ਲੈਤਾ ਹੋਇਆ ਤੇ ਧਾਗਾ ਵੀ ਨਹੀਂ ਟੁੱਟਦਾ, ਧਾਗੇ 'ਚ ਵਲ ਵੀ ਨਾ ਪਵੇ। ਧਾਗਾ ਤੁਸੀਂ ਛੋਟਾ ਰੱਖਿਆ ਕਰੋ ਤਰਪਾਈ ਕਰਨ ਇਸ ਵੇਲੇ, ਮਤਲਬ ਕਿ ਜਦੋਂ ਆਪਾਂ ਵੱਡਾ ਧਾਗਾ ਪਾ ਲੈਂਦੇ ਤਾਂ ਧਾਗਾ ਟੁੱਟ ਜਾਂਦਾ ਜਾਂ ਗੱਠ ਪੈ ਜਾਂਦੀ ਹੈ। ਤੇ ਹੁਣ ਇਹ ਬਿਲਕੁਲ ਦੇਖੋ ਗੱਠ ਨਹੀਂ ਪੈਂਦੀ। ਇਸ ਤਰੀਕੇ ਨਾਲ ਆਪਾਂ ਕਈ ਕਈ ਸਟਿਚ ਭਰ ਕੇ ਤਰਪਾਈ ਕਰਾਂਗੇ। ਦੇਖੋ ਜੀ, ਮੈਂ ਨੀਚੇ ਵਾਲਾ ਕੱਪੜਾ ਬਹੁਤ ਘੱਟ ਚੱਕਿਆ ਤੇ ਉੱਪਰੋਂ ਵੀ ਆਪਾਂ ਘੱਟ ਚੱਕਿਆ। ਥੋੜ੍ਹਾ ਥੋੜ੍ਹਾ ਕੱਪੜਾ ਚੱਕਣਾ, ਜ਼ਿਆਦਾ ਕੱਪੜਾ ਨਹੀਂ ਚੱਕਣਾ, ਫਿਨਿਸ਼ਿੰਗ ਬਣੀ ਰਹੇ ਆਪਣੇ ਸੂਟ ਦੀ। ਇਸ ਤਰੀਕੇ ਨਾਲ ਆਪਾਂ ਤਰਪਾਈ ਨੂੰ ਕਰਾਂਗੇ ਜੀ। ਦੇਖੋ ਵਧੀਆ ਆਪਣੀ ਤਰਪਾਈ ਹੋ ਰਹੀ ਹੈ ਤੇ ਜਲਦੀ ਵੀ ਹੁੰਦੀ ਹੈ। ਇਸ ਤਰੀਕੇ ਨਾਲ ਕਈ ਕਈ ਸਟਿਚ ਭਰ ਕੇ ਆਪਾਂ ਫੇਰ ਧਾਗੇ ਨੂੰ ਚੱਕਾਂਗੇ, ਖਿੱਚਾਂਗੇ। ਤੇ ਹੁਣ ਆਪਾਂ ਜਿਹੜਾ ਦੂਸਰਾ ਵਾਲਾ ਬਖਾ ਸੀ ਮੋਟਾ, ਉਹਨੂੰ ਆਪਾਂ ਉਧੇੜ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਨਾਲ ਤਰਪਾਈ ਹੋਈ ਹੈ। ਤੇ ਆਹ ਵਾਲਾ ਜਿਹੜਾ ਆਪਾਂ ਵਾਈਟ ਧਾਗਾ ਪਾਇਆ ਸੀ ਉਹ ਵੀ ਕੱਢ ਦਿੱਤਾ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਛੋਟੇ ਛੋਟੇ ਸਟਿਚ ਭਰਨੇ ਆ, ਜ਼ਿਆਦਾ ਵੱਡੇ ਨਹੀਂ ਭਰਨੇ, ਤਾਂ ਫਿਰ ਵਧੀਆ ਨਹੀਂ ਲੱਗਣੀ ਤਰਪਾਈ, ਵਧੀਆ ਨਹੀਂ ਹੋਣੀ, ਫਿਨਿਸ਼ਿੰਗ ਨਹੀਂ ਆਉਣੀ ਆਪਣੇ ਸੂਟ ਤੇ। ਇਸ ਤਰੀਕੇ ਨਾਲ ਆਪਾਂ ਤਰਪਾਈ ਕਰ ਸਕਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਨਵੀਆਂ ਨਵੀਆਂ ਆਪਣੀਆਂ ਵੀਡੀਓ ਦੇਖਣ ਦੇ ਲਈ। ਦੇਖੋ ਆਪਾਂ ਨੀਚੇ ਨੀਚੇ ਤਰਪਾਈ ਕਰ ਲਈ ਹੈ, ਜਿਹੜੇ ਆਪਾਂ ਨੇ ਲਾਈਨਿੰਗ ਵਾਲਾ ਚਾਕ ਸੀ ਉੱਥੇ ਆਪਾਂ ਸੀਨ ਲਗਾਤੀ ਜੀ, ਠੀਕ ਹੈ।